ਹਾਂਜੀ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਸਵਾਗਤ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਬਾਬਿਓ, ਬਲੌਗ ਆਪਣਾ ਥੋੜ੍ਹਾ ਜਿਹਾ ਲੇਟ ਆ ਰਿਹਾ ਕਿਉਂਕਿ ਨਾ ਥੋੜ੍ਹਾ ਜਿਹਾ ਉਲਝੇ ਰਹੇ ਤੇ ਹੁਣ ਕੰਮ ਜਿਹਾ ਚੱਲੀ ਜਾਂਦਾ ਸੀ, ਉਹ 'ਚ ਉਲਝੇ ਰਹੇ, ਤੁਹਾਨੂੰ ਵੀ ਪਤਾ ਹੀ ਆ। ਤੇ ਬਾਕੀ ਇੱਕ ਤੁਹਾਡੇ ਲਈ ਅਗਲਾ ਨੈਕਸਟ ਬਲੌਗ ਤੁਹਾਡੇ ਲਈ ਬਹੁਤ ਸੋਹਣਾ ਬਲੌਗ ਲੈ ਕੇ ਆਵਾਂਗੇ। ਤੇ ਤੁਹਾਨੂੰ ਦੱਸ ਰਿਹਾ ਕਿ ਆਪਾਂ ਕੋਈ ਚੀਜ਼ ਨਵੀਂ ਤੁਹਾਡੇ ਲਈ ਰੈਡੀ ਕਰੀ ਆ ਤੇ ਤੁਹਾਨੂੰ ਨੈਕਸਟ ਬਲੌਗ। ਹੁਣ ਆਪਾਂ ਚੱਲਦੇ ਆ ਮਾਰਕੀਟ। ਆਪਾਂ ਨੇ ਸੌਦਾ ਪਾਉਣਾ ਦਿੱਤਾ ਸੀ ਕੱਲ੍ਹ ਤੇ ਅੱਜ ਆਪਾਂ ਫੜ ਕੇ ਲੈ ਕੇ ਆਉਣਾ। ਤੇ ਹੁਣ ਆਪਾਂ ਚੱਲਦੇ ਆ ਮਾਰਕੀਟ ਤੇ ਤੁਹਾਨੂੰ ਦਿਖਾਉਂਦੇ ਆਂਗੇ ਤੇ ਅੱਗੇ ਅੱਗੇ ਹੁੰਦਾ ਕੀ ਆ। ਤੇ ਜੁੜੇ ਰਹੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਵੀਡੀਓ ਨਹੀਂ ਲਾਈਕ ਕੀਤਾ ਉਹ ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਕਿ ਵੀਡੀਓ ਤੁਹਾਨੂੰ ਸਾਡੀ ਕਿੱਦਾਂ ਦੀ ਲੱਗਦੀ ਹੈ। ਤੇ ਹਾਂਜੀ ਮਿੱਤਰੋ, ਆਪਾਂ ਸਵੇਰੇ ਆ ਸਮਾਨ ਲਿਆਂਦਾ ਸੀਗਾ, ਆ ਟਮਾਟਰ ਟਮੂਟਰ ਵਗੈਰਾ ਤੇ ਆਦਾ ਉਦਾ ਲਸਣ ਲੁਸਣ ਉਹ ਅੰਦਰ ਲੈ ਕੇ ਗਏ ਨੇ। ਤੇ ਆ ਸਵੇਰੇ ਤਿੰਨ ਸਿਲੰਡਰ ਰਖਾ ਲਏ ਸੀਗੇ ਤੇ ਇਹ 'ਚ ਪਿਆਜ਼ ਨੇ ਤੇ ਉਹ ਆਟੇ ਦੀਆਂ ਬੋਰੀਆਂ। ਤੇ ਬਾਕੀ ਹੁਣ ਜਿਹੜਾ ਸਮਾਨ ਰਹਿ ਗਿਆ ਉਹ ਆਪਾਂ ਲੈਣ ਚੱਲਦੇ ਆਂਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਆਂ ਮਾਰਕੀਟ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਹਾਂਜੀ ਮਿੱਤਰੋ, ਪਹਿਲਾਂ ਆਪਾਂ ਹੁਣ ਆਏ ਸੀ ਭਰਾ ਨੂੰ ਲੈਣ, ਤੇ ਉਹ ਮੈਂ ਵੀ ਇੱਥੇ ਪੜ੍ਹਿਆ, ਹੁਣ ਮੇਰਾ ਭਰਾ ਪੜ੍ਹ ਰਿਹਾ ਇਸ ਸਕੂਲ ਦੇ ਵਿੱਚ। ਤੇ ਹਾਂਜੀ ਮਿੱਤਰੋ, ਆਪਾਂ ਲੈਣ ਆਏ ਸੀ ਭਰਾ ਨੂੰ ਤੇ ਇਹ ਤੋਂ ਬਾਅਦ ਚੱਲਦੇ ਆ ਆਪਾਂ। ਲਓ ਵੀ ਮਿੱਤਰੋ, ਸਮਾਨ ਆਪਣਾ ਆ ਚੁੱਕਿਆ ਤੇ ਰੱਖੀ ਜਾ ਰਹੇ ਆ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਭਾਂਡੇ ਲੈਣ। ਤੇ ਸਮਾਨ ਆਪਣਾ ਆ ਗਿਆ ਤੇ ਥੋੜ੍ਹਾ ਬਹੁਤ ਆਈ ਜਾਂਦਾ ਨਾਲ, ਸਾਰਾ ਨਹੀਂ ਆਇਆ, ਮੀਨਸ ਆਈ ਜਾਂਦਾ ਅਜੇ ਵੀ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਭਾਂਡੇ ਲੈਣ ਤੇ ਤੁਹਾਨੂੰ ਦਿਖਾਉਂਦੇ ਜੀ। ਮਿੱਤਰੋ, ਹੁਣ ਅਸੀਂ ਲੈਣ ਚੱਲੇ ਆ ਭਾਂਡੇ। ਉਹ ਖੜੀ ਹੈ ਸਾਡੀ ਗੱਡੀ, ਇਹਨੂੰ ਨਾਲ ਲੈ ਕੇ ਜਾਣਾ ਤੇ ਆ ਬੱਚੇ ਜਾਣਗੇ ਦੋ ਤੇ ਉਹ ਸਲਿੱਪ ਨੇ, ਸਲਿੱਪ
ਆ ਕੀ ਲਿਖਿਆ ਦੇਖ ਪਹਿਲਾਂ।
ਨਾ ਬਈ, ਮੈਂ ਨਹੀਂ ਜਾਂਦਾ।
ਆ ਦੇਖ ਲੈ, ਆ ਦੇ ਚੱਕ ਲੈ 10।
ਮਤਲਬ ਇਹ ਲੈ ਕੇ ਆਣਾ ਚਕਲਾ ਵੇਲਣਾ। ਠੀਕ ਹੈ,
ਠੀਕ ਹੈ।
10 ਮਿੰਟ ਹੀ ਆਵਾਂਗੇ।
ਉਦੋਂ ਬਾਅਦ ਇੱਧਰਲੇ ਪਾਸੇ ਲਿਖਿਆ ਹੋਇਆ ਇਹਨਾਂ ਦਾ। ਆ ਦੇ ਤਿੰਨ ਭੱਠੀਆਂ, ਵੱਡੀਆਂ ਪਰਾਂਤਾਂ 4, ਬਾਲਟੀਆਂ 10 ਤੇ ਟੱਬ 4, ਆਟਰੀਆਂ 6 ਤੇ ਢੱਕਣ ਇੰਨੇ ਆ ਸਾਰੇ।
ਅੱਛਾ ਅੱਛਾ, ਬਸ ਆ ਲਿਖਿਆ ਹੋਇਆ ਤੇ
ਕੜਾਹੀਆਂ ਦੋ ਘਿਓ ਵਾਲੀਆਂ ਲਿਆਉਣੀਆਂ ਵਧੀਆ, ਠੀਕ ਹੈ।
ਠੀਕ ਹੈ,
ਤੇ ਪਾਣੀ ਵਾਲਾ ਢੋਲ ਦੋ।
ਠੀਕ ਹੈ।
ਆ ਟੋਕਰੇ ਟੋਕਰੇ ਜੇ ਮਿਲ ਗਏ ਠੀਕ ਹੈ, ਨਹੀਂ ਬੈਂਚ ਇਹ ਤਾਂ ਉਰੇ ਟੈਂਟਾਂ ਦੇ ਮਿਲਣਗੇ, ਦਰੀਆਂ ਵੀ ਟੈਂਟਾਂ।
ਬਸ ਆ ਜਿਹੜੇ ਜਿਹੜੇ ਲਿਖਿਆ ਹੋਇਆ ਉਹਨਾਂ ਨੂੰ ਪਤਾ ਹੀ ਆ, ਪੜ੍ਹ ਕੇ ਦੇਣਗੇ ਆਪੀ।
ਹਾਂ ਹੈਂ ਕੀ ਉਹ ਤਾਂ ਲੈ ਗਿਆ।
ਯਾਰ ਵੀ ਗੱਡੀ ਨੂੰ ਚਲਾ, ਫਿਰ ਚੱਲੀਏ ਆਪਾਂ। ਚੱਲ ਆਪਾਂ ਗੱਡੀ ਨੂੰ ਚਲਾ, ਚੱਲ ਚੱਲੀਏ। ਤੇ ਹੁਣ ਮਿੱਤਰੋ ਅਸੀਂ ਚੱਲੇ ਆ, ਛੋਟੇ ਛੋਟੇ ਬੱਚੇ ਆ ਚੁੱਕੇ ਨੇ।
ਹੈਲੋ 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 ਯੋ।
ਕਿਵੇਂ ਬਾਲੀ ਹੈਗੇ? ਹਾਂ ਫਿਰ
ਹਾਂ, ਓਏ ਸਾਈਡ।
ਫੌਜ ਆ ਚੁੱਕੀ ਹੈ ਛੋਟੇ ਛੋਟੇ ਬੱਚਿਆਂ ਦੀ। ਹੋਰ ਫਿਰ ਕਿਵੇਂ ਆ ਤੂੰ?
ਠੀਕ ਆ।
ਹੈਂ, ਠੀਕ ਆ?
ਠੀਕ ਆ। ਹਾਂਜੀ।
ਸਤਿ ਸ਼੍ਰੀ ਅਕਾਲ ਕਹਦੇ ਸਾਰਿਆਂ ਨੂੰ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਮਿੱਤਰੋ, ਆਪਾਂ ਸਟੀਅਰਿੰਗ ਗੱਡੀ ਦਾ ਫੜ ਲਿਆ ਤੇ ਆ ਕਹਿਣਗੇ ਛੋਟੇ ਛੋਟੇ ਜਿਹੇ ਤੇ ਕਾਂ ਜਾਂਦਾ। ਤੇ ਹੁਣ ਆਪਾਂ ਚੱਲਦੇ ਆ ਸਮਾਨ ਲੈਣ।
ਤੇ ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਗੁਰੂ ਘਰ ਭਾਂਡੇ ਲੈਣ ਤੇ ਹੁਣ ਆਪਾਂ ਮਿਲਦੇ ਆਂਗੇ। ਕਿੱਥੇ ਅੰਕਲ ਉਹ?
ਪੁੱਛਣਾ ਪਊਗਾ।
ਤੇ ਆਹ ਸਾਡੇ ਮਤਲਬ ਗੁਰੂ ਘਰ ਆ ਗਿਆ, ਰਾਮਗੜੀਆ ਗੁਰਦੁਆਰਾ।
ਨਾ ਨੀ, ਆਹ ਪਲੇਟਾਂ ਨਹੀਂ ਲੈਣੀਆਂ।
ਇਹ ਨਹੀਂ ਲੈ ਕੇ ਜਾਣੀ। ਆ ਜਾਓ, ਆ ਜਾਓ, ਇੱਧਰ ਆਓ। ਉਹ ਡਿੱਗਣਾ ਆਇਆ ਤੁਸੀਂ। ਦੇਖੋ ਮਿੱਤਰੋ, ਛੋਟੇ ਛੋਟੇ ਬੱਚਿਆਂ ਨੂੰ ਕਿੰਨਾ ਚਾਅ, ਅੱਗੇ ਅੱਗੇ ਤੁਰੇ ਫਿਰਦੇ ਆ ਆਪਣੇ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਤੁਸੀਂ ਇੱਕ ਥਾਂ ਤੇ ਬਹਿ ਜਾਓ ਪਹਿਲਾਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਹਾਂ, ਮੈਨੂੰ ਪਤਾ ਲੋਕ ਲੱਗ ਰਿਹਾ। ਐ ਕੀ ਨਾਮ ਹੈ ਤੇਰਾ? ਹੈਂ?
ਕਾਕੀ, ਤੇਰਾ ਨਾਮ ਕੀ ਹੈ? ਮੈਂ ਗਿਟਾਰ ਵੀ ਆਉਂਦਾ।
ਕੀ ਨਾਮ ਹੈ ਤੇਰਾ? ਹੈਂ?
ਕਹਿੰਦੀ ਗੁਰਸਿਮਰਨ।
ਕੀ ਨਾਮ ਹੈ ਇਹਦਾ?
ਗੁਰਸਿਮਰਨ।
ਠੀਕ ਆ। ਦੇਖ ਲਓ ਬਾਬੇ, ਛੋਟੇ ਛੋਟੇ ਬੱਚੇ ਆਪਣੀ ਗਲੀ ਵਾਲੇ। ਅਗਾ ਤੂੰ ਤੂੰ ਘੱਟ ਬੋਲਦਾ ਨਾ, ਸਾਰਿਆਂ ਨਾਲੋਂ ਵੱਧ ਤੂੰ ਬੋਲਦਾ ਹੈਗਾ।
ਠੀਕ ਠਾਕ।
ਹੋਰ ਫਿਰ ਠੀਕ ਹੈ?
ਠੀਕ ਆ।
ਲੈ ਤੂੰ ਆ ਜਾ।
ਹਾਏ।
ਹਾਏ ਕਹਦੇ ਸਾਰਿਆਂ ਨੂੰ, ਇਹਨਾਂ ਨੂੰ ਕਹਦੇ ਤੂੰ ਵੀ।
ਹਾਏ।
ਕਹਿੰਦੇ ਮਿੱਤਰੋ, ਸਾਡੀ ਵੀਡੀਓ ਬਣਾਓ ਕਹਿੰਦੇ।
ਹਾਏ। ਹੈਲੋ। ਇਹ ਦੇਖੋ, ਇਹ ਆਇਆ ਕਰੀ ਜਾਂਦਾ।
ਓਏ, ਆ ਕੀ ਕਰਦੇ ਹੋ ਓਏ?
ਇਹ ਮੈਂ ਹੁਣੀ ਅਰਸ਼ ਦੇ ਕੁਰਸੀ।
ਗੰਦੇ ਹੋ ਤੁਸੀਂ। ਟਲ ਜਾਓ, ਟਲ ਜਾਓ ਤੁਸੀਂ, ਹਟ ਜਾਓ, ਹਟ ਜਾਓ।
ਮੇਰੇ ਕੋਲ ਕੁਰਸੀ ਨਹੀਂ ਹੈਗੀ, ਪਰ ਹੈਗੀ ਆਪਣੇ ਕੋਲ ਵੀ। ਆ ਦੇਖੋ, ਆਪਣੇ ਕੋਲ ਵੀ ਨਹੀਂ ਹੈਗੀ। ਹਰਸ਼, ਤੈਨੂੰ ਪਤਾ ਨਹੀਂ ਮੈਡਮ।
ਆ ਸਿਆਣਾ ਜਵਾਕ ਹੈਗਾ, ਸਿਆਣਾ ਨਾ ਤੂੰ, ਹੈਨਾ? ਐ ਤਾਂ ਸਾਰੇ ਹੀ ਸਿਆਣੇ ਹੋ ਨਾ, ਸਿਆਣੇ ਹੋ ਨਾ ਸਾਰੇ?
ਹਾਂਜੀ।
ਹੂੰ। ਆ ਭੈੜਾ ਨਾ ਵੀ।
ਆ ਲੈ ਚੱਕ ਮੈਂ।
ਇਹ ਦੋਨੇ ਇੱਕੋ ਹੀ ਹੈ ਨਾ?
ਨਾ, ਦੋਨਾਂ ਇੱਕੋ।
ਮਿੱਤਰੋ, ਸਮਾਨ ਆਪਾਂ ਸਾਰਾ ਕਢਾ ਲਿਆ ਤੇ ਹੁਣ ਆਪਾਂ ਲੈ ਕੇ ਚੱਲਦੇ ਆਂਗੇ ਤੇ ਜਵਾਕ ਜੇ ਗਾਹ ਪਾਈ ਜਾਂਦੇ ਤੇ ਤੁਹਾਨੂੰ ਬਾਅਦ ਚੋਂ ਕਰਦੇ ਆਂ ਗੱਲ। ਬਾਬੇ, ਆਪਾਂ ਲੋਡ ਕਰ ਲਿਆ ਸਮਾਨ ਤੇ ਹੁਣ ਆਪਣੀ ਗੱਡੀ ਜਾ ਰਹੀ ਆ ਤੇ ਬਾਕੀ ਸਮਾਨ ਘਰੇ ਪਹੁੰਚਦਾ ਕਰਤਾ, ਥੋੜਾ ਬਹੁਤ ਰਹਿ ਗਿਆ ਸੀਗਾ ਤੇ ਹੁਣ ਇਹ ਲੈ ਕੇ ਜਾ ਰਹੇ ਆ। ਉਹ ਦੇਖੀ, ਹੌਲੀ ਚੱਲ, ਹੌਲੀ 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 ਹੌਲੀ, ਡਿੱਗ ਜਾਓਗੇ। ਉਹ ਦੇਖ ਲਓ, ਦੇਖ ਲਓ ਮਿੱਤਰੋ, ਜਵਾਕਾਂ ਨੇ ਰੌਣਕ ਮੰਨ ਰੱਖੀ ਹੈਗੀ। ਇੱਕ ਤਾਂ ਉਹ ਦੇਖੋ, ਆਹ ਦੇਖ ਲਓ, ਇਹ ਚੋਂ ਵੀ ਚੱਕ ਲੈ ਦੁਬਾਰਾ ਫੇਰ। ਰੌਣਕ ਮੰਨ ਰੱਖੀ ਕਹਿੰਦੇ ਅੱਜ ਜਵਾਕਾਂ ਨੇ ਘਰੇ।
ਹੈਲੋ, ਆ ਜਾ ਸਾਹਮਣੇ ਬਾਹਰ।
ਖੜੇ ਖੜੇ ਖੜੇ। ਲੈ ਲਾ ਵੀ ਧੱਕਾ ਮਿੱਤਰਾ। ਓਏ ਧੱਕਾ ਲਾ, ਤੇਰੇ ਫੋਨ ਰੱਖ ਦੇ। ਖੜ ਜਾ, ਖੜ ਜਾ, ਖੜ ਜਾ, ਸਮਾਨ ਨਾ ਡਿੱਗ ਜੇ।
ਪਾਸੇ ਹੋ ਜਾ, ਪਾਸੇ ਹੋ ਜਾ, ਬਸ। ਉਹ ਸਮਾਨ ਆਪਣਾ ਆ ਚੁੱਕਿਆ ਸਾਰਾ ਤੇ ਬਾਕੀ ਬੱਚਿਆਂ ਨੇ ਮਿੰਟੋ ਮਿੰਟੀ ਲਿਆਤਾ ਸਮਾਨ, ਸਿਆਣੇ ਨੇ ਜਵਾਕਾਂ ਦਾ।
ਇਹ ਚੋਦੀਆਂ ਦੇ ਦੇ।
ਇਹ ਬਾਬੇ ਮੇਰੇ ਵਿਆਹ ਦੀ ਕੜਾਹੀ ਚੜਾਈ ਜਾਂਦੇ ਹੈਗੇ ਸਾਡੇ ਘਰੇ, ਮਤਲਬ ਲਾਉਣਾ ਲੰਗਰ ਹੈ, ਪਰ ਕਹਿੰਦੇ ਤੇਰੀ ਕੜਾਹੀ ਚੜ ਰਹੀ ਹੈ, ਕਹਿੰਦੇ ਤਾਂ ਸਮਾਨ ਆ ਰਿਹਾ ਹੈਗਾ ਵਿਆਹ ਦੀ ਮਤਲਬ। ਤੇ ਇੱਧਰ ਬਿਸਕੁਟਾਂ ਦੀਆਂ ਡੱਬੀਆਂ ਵੰਡੀਆਂ ਨਹੀਂ ਹੈ।
ਬਸ ਇੱਕ ਘਟ ਗਈ।
ਚਲੋ ਕੋਈ ਨਹੀਂ, ਤੂੰ ਰਹਿ ਗਿਆ। ਉਹ ਪਹਿਲੀ ਜੇਬ ਚ ਪਈ ਫਿਰਦਾ। ਇੱਕ ਉਹ ਬੈਠੀ ਚੂਹੀ ਜੀ। ਲੋ ਫਿਰ ਐਂ ਧੋ, ਹੁਣ ਸਾਡਾ ਕੰਮ ਲਿਆਉਣ ਦਾ ਸੀਗਾ। ਆਪਾਂ ਹੁਣੀ ਫ੍ਰੀ ਹੋਏ ਸੀ, ਉੱਤੇ ਭਾਂਡੇ ਭੁੰਡੇ ਮਤਲਬ ਧਵਾ ਕੇ ਥੋੜਾ ਬਹੁਤ ਹੀ ਰਹਿ ਗਿਆ ਤੇ ਹੁਣ ਆਪਾਂ ਗੁਰੂ ਘਰ ਮੱਥਾ ਟੇਕਣ ਚੱਲ ਰਹੇ ਹਾਂ, ਨਾਲ ਆਪਣੇ ਚੱਲਦਾ ਭਰਾ ਆਪਣਾ। ਤੇ ਹੁਣ ਅਸੀਂ ਚੱਲ ਰਹੇ ਗੁਰੂ ਘਰ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਜੀ। ਮਿੱਤਰੋ, ਤੇ ਆਪਾਂ ਗੁਰੂ ਘਰ ਮੱਥਾ ਟੇਕ ਲਿਆ ਸੀ ਤੇ ਨਾਲ ਦੀ ਨਾਲ ਮੈਂ ਗੁਰੂ ਘਰ ਚੋਂ ਨਿਕਲਿਆ ਤੇ ਆਪਣੇ ਫਰੈਂਡ ਦਾ ਫੋਨ ਆਇਆ ਤੇ ਉਹ ਬੜੇ ਟਾਈਮ ਤੋਂ ਬਾਅਦ ਮਿਲਣਾ ਸੀ ਤੇ ਸਾਡੀ ਵਧੀਆ ਆਪਸੇ ਯਾਰੀ ਦੋਸਤੀ ਆ, ਅੱਜ ਆਪਣੇ ਕੋਲੋਂ ਰਹੂਗਾ। ਤੇ ਹੁਣ ਉਹ ਖੜਾ, ਉਹਦੇ ਕਰਕੇ ਆਪਾਂ ਨੂੰ ਗੁਰੂ ਘਰੋਂ ਜਲਦੀ ਆਉਣਾ ਪੈ ਗਿਆ। ਤੇ ਹੁਣ ਆਪਾਂ ਚੱਲਦੇ, ਤੁਹਾਨੂੰ ਵੀ ਮਿਲਾਉਂਦੇ ਹਾਂ ਬੰਦੇ ਨਾਲ। ਆਈ ਗਿਆ ਕਹਿੰਦੇ ਮੁੰਡਾ ਸੋਹਣਾ ਜਿਹਾ ਕਿਵੇਂ ਹੋ ਗਿਆ ਓਏ? ਹੈਂ, ਫੇਰਨ ਲਵਲੀ ਦਾ ਕਮਾਲ ਆ। ਠੀਕ ਆ, ਠੀਕ ਆ।
ਠੰਡ ਜੀ ਹੋ ਗਈ ਹੋਊਗਾ।
ਐ ਟਰਸਟ ਨੋ ਵਨ। ਬਾਬੇ ਆਪਾਂ ਵੀ ਬਣਵਾਇਆ ਇੱਥੇ ਟੈਟੂ, ਪਰ ਤੁਹਾਨੂੰ ਦੇਖਣਾ ਨਹੀਂ, ਇੱਥੇ ਬਣਵਾਇਆ ਹੋਇਆ ਆਪਾਂ ਵੀ ਟਰਸਟ ਨੋ ਵਨ। ਚੱਲ ਚੱਲੀਏ। ਤੇ ਬਾਬੇ ਅਸੀਂ ਹੁਣੀ ਇਹਦਾ ਬੈਗ ਬੂਗ ਰੱਖ ਕੇ ਤੇ ਹੁਣੀ ਘਰੋਂ ਨਿਕਲਿਆਂਗੇ ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਵਲੌਗ। ਮਿੱਤਰੋ, ਆਪਾਂ ਪਹੁੰਚ ਗਏ ਸੀ, ਮੁੰਡਾ ਕਹਿੰਦਾ ਭੁੱਖ ਲੱਗੀ ਹੈਗੀ ਤੇ ਹੁਣ ਆਪਾਂ ਆਏ ਸੀ ਇੱਥੇ ਆਪਣੇ ਯਾਰ ਦੋਸਤ ਦੀ ਮਤਲਬ ਖੋਲਿਆ ਹੋਇਆ ਕੈਫੇ ਤੇ ਇਹਦੇ ਕੋਲ ਆਏ ਸੀ। ਕਹਿੰਦੇ ਮੁੰਡੇ ਨੂੰ ਬੂਟਾ ਕਹਿੰਦੇ ਆ। ਕੀ ਕਹਿੰਦੇ ਆ ਬਾਬੇ? ਉਹ ਐਸੀ ਬੜੇ ਗੇੜੇ ਗੂੜੇ ਦਿੱਤੇ ਆ ਭਿੱਖੀ 'ਚ, ਕੋਈ ਫਾਇਦਾ ਨਹੀਂ ਭਰਾਵਾ, ਇਹ ਤੇ ਲੱਖ ਰੁਪਈਆ ਲਾਏ ਦਾ। ਇਹ ਤਾਂ ਲੱਖ ਰੁਪਈਆ ਲਾ ਕੇ ਵੀ ਬਾਬੇ ਤੇ ਰੇਂਜ ਤਾਂ ਤਾਂ ਵੀ ਨਹੀਂ ਆ ਰਹੀ ਇਹ 'ਚ।
ਉਹ ਪਤਾ ਨਹੀਂ ਕੀ ਹੋਇਆ ਤੇਰੇ ਪਿੰਡ ਆ ਕੇ ਹੋਇਆ ਇਹ।
ਆ ਮੇਰੇ ਪਿੰਡ ਆ ਕੇ ਤਾਂ ਆਪ ਹੀ ਹੋਇਆ। ਮਿੱਤਰੋ, ਕਹਿੰਦਾ ਮੇਰਾ ਨੰਬਰ ਬੰਦ ਹੋ ਗਿਆ, ਨੰਬਰ ਬੰਦ ਹੋ ਗਿਆ। ਉਹ ਅੱਗੋਂ ਨੈਟਵਰਕ ਹੀ ਬੰਦ ਸੀਗਾ। ਅਸੀਂ ਹੁਣੀ ਜੀਓ ਕੇਅਰ ਸੈਂਟਰ 'ਚ ਗਏ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਨੰਬਰ ਹੀ ਅੱਗੋਂ ਸਰਵਰ ਲੋ ਆ ਰਿਹਾ, ਮਤਲਬ ਸਰਵਰ ਹੀ ਬੰਦ ਹੈਗਾ। ਤੇ ਹੁਣ ਕਹਿੰਦੇ ਆਜੋ ਮਿੱਤਰੋ, ਤੁਹਾਨੂੰ ਮੋਮੋ ਹੀ ਖਵਾਈਏ। ਹੁਣ ਸੰਗਦਾ ਕਾਹਤੋਂ ਆਊ?
ਮੈਂ ਕਿੱਥੇ ਸੰਗਣਾ, ਤੈਨੂੰ ਪਤਾ ਤਾਂ ਹੈ।
ਮਿੱਤਰੋ, ਪਹੁੰਚ ਗਏ ਅਸੀਂ ਘਰੇ ਤੇ ਹੁਣ ਲਾਉਂਦੇ ਅਸੀਂ ਬਾਈਕ ਸਾਈਡ ਤੇ। ਲੈ ਵੀ ਆ ਜਾ ਮਿੱਤਰਾ, ਲਾ ਦੇ ਜਿੱਥੇ ਮਰਜੀ, ਉੱਥੇ ਗੱਡੀ ਕੋਲ ਲਾਇਆ ਕੋਈ ਨਹੀਂ। ਤੇ ਬਾਬੇ ਆਲੂ ਉਲੂ ਧਵਾਤੇ ਸੀ ਅਸੀਂ ਤੇ ਹੁਣ ਦੇਖਦੇ ਆਂਗੇ, ਉਧਰ ਵੀ ਚੱਲੀ ਜਾਂਦਾ ਕੰਮਕਾਰ।
ਚਲ ਆਇਆ ਤੇ ਕੰਮ ਚੱਲੀ ਜਾਂਦਾ, ਤੁਹਾਨੂੰ ਦਿਖਾਉਂਦੇ ਆਗੇ। ਆ ਜਾ ਵੀ ਬੂਟਿਆ। ਤੇ ਇੱਧਰ ਬਾਈ ਲੱਗ ਰਹੇ ਨੇ।
ਅਸੀਂ ਤਾਂ ਬਾਈ ਗੰਢੇ ਫਰਾਈ ਨੇ ਬਸ ਕੱਲੇ।
ਠੀਕ ਹੈ ਜੀ, ਠੀਕ ਆ। ਨਹੀਂ ਨਹੀਂ, ਆਪਾਂ ਮਤਲਬ ਊਂ ਛੋਟੇ ਆ ਲੈ ਰਹੇ ਨੇ।
ਅਸੀਂ ਵੀਰੇ ਗੰਢੇ ਕੱਟੀ ਜਾਂਦੇ ਆ, ਉਹ ਮੁੰਡਾ ਫਰਾਈ ਕਰੀ ਜਾਂਦਾ ਹੈ।
ਹਾਂ ਹਾਂਜੀ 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 ਹਾਂਜੀ।
ਹੋਰ ਦੱਸੋ ਜੀ। ਹੈ
ਹੋਰ ਤਾਂ ਤੁਸੀਂ ਸੁਣਾਓ ਗੱਲਬਾਤ ਕੋਈ ਬਲੌਗ ਦੇ ਵਿੱਚ।
ਬਸ ਸਵੇਰੇ ਸਬਜ਼ੀਆਂ ਸੁਬਜ਼ੀਆਂ ਬਣਾ ਦਾਂਗੇ ਜੀ, ਹੈ ਪੂਰੀਆਂ ਕੱਢ ਦਾਂਗੇ,
ਸਹੀ ਹੈ ਜੀ, ਸਹੀ ਹੈ। ਹਾਂਜੀ ਨਾਲ।
ਛੋਲੇ ਪੂਰੀਆਂ ਤੇ ਮਟਰ ਪਨੀਰ ਬਣਾ ਦਾਂਗੇ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ।
ਠੀਕ ਹੈ।
ਉਹਨਾਂ ਨੂੰ ਪੁੱਛੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੰਢਿਆਂ ਬਾਰੇ?
ਪੁੱਛੋ।
ਤੁਸੀਂ ਕਹਿਣਾ ਚਾਹੁੰਦੇ ਹੋ ਬਾਈ ਜੀ ਗੰਢਿਆਂ ਬਾਰੇ?
ਗੰਢੇ ਅਸੀਂ ਫਰਾਈ ਕਰਕੇ ਬਣਾਇਆ ਜੀ।
ਇਹਨਾਂ ਨੇ ਕਰਕੇ ਫਰਾਈ ਬਾਬੇ, ਉਹ ਪਰਾਤ ਚ ਪਾਈ ਜਾਂਦੇ ਨੇਗੇ, ਨਾਲ ਨਾਲ ਚੱਲੀ ਜਾਂਦਾ ਕੰਮ। ਤੇ ਆਜੋ ਮਿੱਤਰੋ, ਤੁਹਾਨੂੰ ਪਿਆਈਏ ਚਾਹ। ਕਿਉਂ ਫਿਰ ਬੂਟਿਆ, ਓਕੇ ਆ?
ਓਕੇ।
ਕਿਵੇਂ ਸੋਚਾਂ 'ਚ ਪੈ ਰਿਹਾ
ਨਾ ਨਾ, ਕੁਛ ਨਹੀਂ।
ਬੰਦਾ ਸਾਡਾ? ਕੈਮਰੇ ਮੂਹਰੇ ਆ ਕੇ ਸੰਗ ਜਾਂਦਾ ਬਾਬੇ, ਬੋਲਣੋਂ ਹੀ ਹਟ ਜਾਂਦਾ। ਉਹ ਤੋਂ ਪਹਿਲਾਂ ਇੰਨਾ ਬੋਲੀ ਜਾਊਗਾ, ਕੈਮਰੇ ਮੂਹਰੇ ਆ ਕੇ ਚੁੱਪ ਹੋ ਜਾਂਦਾ। ਕੀ ਦੇਖੀਏ ਨਾ ਉਹ ਹੁਣ ਚ?
ਕੁਛ ਨਹੀਂ ਹੈਗਾ ਮੋਬਾਈਲ 'ਚ, ਸੱਪ ਵੱਡੇ ਵੱਡੇ।
ਓ ਮਾਈ ਗੋਡ। ਆਜੋ ਮਿੱਤਰੋ, ਤੁਹਾਨੂੰ ਚਾਹ ਪਿਆਈਏ।
10 16 ਸੀ ਸੀ 10 16।
ਤੇ ਹਾਂਜੀ ਮਿੱਤਰੋ, ਮੁੰਡੇ ਕਹਿੰਦੇ ਬਾਜ਼ਾਰ 'ਚ ਗੇੜਾ ਦੇ ਕੇ ਆਉਣਾ। ਟਾਈਮ ਹੋ ਰਿਹਾ 9:30, ਉੱਤੋਂ ਠੰਡ ਜੀ ਹੋ ਰਹੀ ਹੈ। ਕਹਿੰਦੇ ਗੇੜਾ ਦੇ ਕੇ ਆਉਣਾ, ਕਹਿੰਦੇ ਗੇੜਾ ਜ਼ਰੂਰੀ ਹੈ, ਕਹਿੰਦੇ ਬਾਕੀ ਸਭ ਛੱਡ ਕੇ। ਉਹ ਆ ਗਏ ਤੋਂ ਹੁਣ ਅਸੀਂ ਚੱਲਦੇ ਹਾਂ ਬਾਜ਼ਾਰ 'ਚ।
ਗੱਡੀ ਜੀ ਪਲਟ ਗਈ ਸੀ।
ਦੇਖੋ ਮਿੱਤਰੋ, ਕੋਈ ਕੰਮ ਨਹੀਂ, ਧੁੰਦ ਪਈ ਜਾਂਦੀ ਆ, ਬਸ ਘਰੇ ਨਹੀਂ ਚਲਾਣੀ ਬੈਠਿਆ ਜਾਂਦਾ। ਦੇਖ ਲਓ ਇੰਨੀ ਠੰਡ 'ਚ ਵੀ ਬਿਨਾਂ ਗੱਲੋਂ ਲੈ ਆਏ। ਹੋਰ ਦੀਪੂ ਕੀ ਹਾਲ ਚਾਲ ਆ? ਠੀਕ ਆ? ਤੇ ਕੋਈ ਕੰਮ ਨਹੀਂ ਹੈਗਾ, ਦੇਖ ਲਓ ਫਾਲਤੂ ਫਾਲਤੂ ਗੱਲਾਂ ਉਹੀ।
ਹੋਰ ਰੋਡ ਖਾਲੀ ਆ ਯਾਰ।
ਦੇਖ ਲਓ ਮਿੱਤਰੋ, ਕੁਝ ਨਹੀਂ ਮਿਲਿਆ। ਨਾਲੇ ਇਹਨਾਂ ਨੂੰ ਕਿਹਾ ਸੀ ਬਾਜ਼ਾਰ 'ਚ ਕੱਖ ਨਹੀਂ ਹੈਗਾ, ਤਾਂ ਵੀ ਮੰਨੀ ਨਹੀਂ। ਹੁਣ ਫੇਰ ਠੰਡੇ ਜਿਹੇ ਹੋ ਕੇ ਨਾਲੇ ਠੰਡੇ ਠੰਡੇ ਮੌਸਮ 'ਚ ਲੈ ਕੇ ਆਏ।
ਬਹੁਤ ਠੰਡਾ ਬਈ ਬਹੁਤ। ਹੋਰ ਧੁੰਦ ਹੋ ਗਈ ਧੁੰਦ।
ਉਹ ਦੇਖੀ ਆ ਭਈਆ ਰਾਜੂ।
ਰਾਜੂ ਬਾਈ।
ਤੇ ਕਹਿੰਦੇ ਮਿੱਤਰੋ ਇੰਨੀ ਠੰਡ ਹੋ ਗਈ, ਮੁੰਡੇ ਨੇ ਕੋਟ ਪਾਉਣੇ ਸਟਾਰਟ ਵੀ ਕਰਤੇ। ਦੇਖ ਲੋ ਲੋ,
ਠੰਡ ਲੱਗਦੀ ਆ।
ਇੰਨੀ ਤਾਂ ਬਾਬੇ ਠੰਡ ਨਹੀਂ ਹੋਈ ਜਿੰਨੀ ਤੂੰ ਮੰਨੀ ਜਾਂਦਾ।
ਕੋਈ ਨਹੀਂ, ਮੋਟਰਸਾਈਕਲ ਚਲਾ ਪਿੱਛੇ ਹੋ।
ਚਲਾ ਤੂੰ ਚਲਾ ਜਾ।
ਆਪ ਕਿੱਥੇ ਚਲਾਊਗਾ? ਪਿੱਛੇ ਸੁੰਗੜਿਆ ਬੈਠਾਂਗਾ।
ਮੈਂ ਤਾਂ ਕੋਈ ਨਹੀਂ ਘੁੰਗੜਾ।
ਹੋਰ ਆ 2 ਮਿੰਟ ਪਹਿਲਾਂ ਹੀ ਕਹਿੰਦਾ ਸੀ, ਮੈਂ ਠੰਡ ਲੱਗਦੀ ਹੈ ਕਹਿੰਦਾ।
ਆ ਠੰਡ ਠੰਡ ਹੁਣ ਨਹੀਂ ਚਲਾਉਂਦਾ।
ਹੋਰ।
ਦੇਖ ਲਓ ਮਿੱਤਰੋ, ਮੇਰੇ ਬਾਰੇ ਕੀ ਕਹਿ ਰਹੇ ਨੇ ਇਹ। ਹੌਲੀ ਚੱਲ ਪਾ, ਤੈਨੂੰ ਪਹਿਲਾਂ ਵੀ ਨੀ ਦੇਖਦੇ, ਵਿੱਚ ਮਾਰ ਲੈਂਦਾ। ਕੋਈ ਨਹੀਂ ਹੁੰਦਾ ਕੀ। ਤੇ ਹਾਂਜੀ ਮਿੱਤਰੋ, ਆਪਾਂ ਆ ਗਏ ਸੀਗੇ ਤੇ ਹੁਣ ਦੇਖਾ ਯਾਰ ਜਿਗਰੀ ਕਿਹੜੀ ਸੀ ਇਹ, ਯਾਰ ਚੱਲੇ ਬਾਹਰ, ਸੌਰੀ। ਵੈਸੇ ਤਾਂ ਦੇਖਿਆ ਉਂਝ ਹੀ ਮੂਹਰੇ ਆ ਗਈ, ਫਿਰ ਲਾ ਲਈ। ਤੇ ਆਪਾਂ ਤਾਂ ਖਾ ਲਈਏ ਮਤਲਬ ਸੇਵੀਆਂ, ਤੇ ਬੂਟਾ ਖਾ ਰਿਹਾ ਹੈਗਾ। ਆਜੋ ਤੁਹਾਨੂੰ ਵੀ ਖਵਾਈਏ। ਤੇ ਬਾਬੇ ਅੱਜ ਦਾ ਕਰਦੇ ਆ ਬਲੌਗ ਐਂਡ, ਤੇ ਕੱਲ੍ਹ ਨੂੰ ਮਿਲਦੇ ਆਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ।